ਆਮ ਘਰਾਂ ਚ ਉੱਠ ਕੇ ਅਰਵਿੰਦ ਕੇਜਰੀਵਾਲ ਇੱਕ ਪਾਰਟੀ ਬਣਾਊ ਤੇ ਉਹ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦੇ ਕੇ 92 ਸੀਟਾਂ ਲੈ ਕੇ ਆਏ ਆ ਵੀਰੋ 117 ਚੋਂ। ਆਓ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਚੱਲਣਾ ਹੀ ਨਹੀਂ ਕੁਝ, ਅੱਜ ਭਟਕਦੇ ਫਿਰਦੇ ਆ, ਅੱਜ ਜਗ੍ਹਾ ਜਗ੍ਹਾ ਭਟਕਦੇ ਫਿਰਦੇ ਆ। ਤਾਂਹੀਓ ਮੈਨੂੰ ਗਾਲਾਂ ਕੱਢੀ ਜਾਂਦੇ ਨੇ, ਕਿਉਂਕਿ ਉਹਨਾਂ ਦਾ ਦੀਵਾ ਮੈਂ ਹੀ ਗੁੱਲ ਕੀਤਾ ਨਾ, ਔਰ ਕੀਤਾ ਤੁਸੀਂ ਇਹ, ਨਾਂ ਮੇਰਾ ਲੱਗੀ ਜਾਂਦਾ ਹੈ ਕਿ ਕਿਉਂਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ। ਸੋ ਇਸ ਕਰਕੇ ਤੁਸੀਂ ਜੋ ਪਿਆਰ ਸਤਿਕਾਰ ਦੇ ਰਹੇ ਹੋ, ਇਹਨੂੰ ਬੜਾ ਸੰਭਾਲ ਕੇ ਰੱਖੂੰਗਾ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਇਹ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ, ਪਰ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਭਰ ਕੇ ਧਰਦਾ ਹੈ, ਉਹਨਾਂ ਨੂੰ ਪੈਰ, ਉਹਨਾਂ ਨੂੰ ਕਦਮ ਬਹੁਤ ਸੰਭਾਲ ਸੰਭਾਲ ਕੇ ਰੱਖਣੇ ਪੈਂਦੇ ਆ, ਕਿਉਂਕਿ ਮੈਂ ਅੰਨ੍ਹਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਵੀਰੋ, ਪ੍ਰਮਾਤਮਾ ਤੋਂ ਡਰ ਕੇ ਗੱਲ ਕਰਦੇ ਆ। ਆਮ ਘਰਾਂ ਚੋਂ ਆਮ ਮੇਰੀ ਮਾਂ, ਉਹ ਵੀ ਇੱਥੇ ਆਏ ਹੋਏ ਨੇ। ਉਹ ਪਿੰਡ ਜ਼ਿਆਦਾ ਰਹਿੰਦੇ ਆ ਕਿਉਂਕਿ ਸ਼ਹਿਰ 'ਚ ਦਿਲ ਨਹੀਂ ਲੱਗਦਾ ਉਹਨਾਂ ਦਾ। ਤੇ ਉੱਥੇ ਕੋਈ ਪੱਤਰਕਾਰ ਆ ਗਏ ਇੰਟਰਵਿਊ ਕਰਨ। ਉਹ ਘਰ ਦੇ ਜਿਹੜੇ ਜੱਦੀ ਘਰ ਆ, ਉੱਥੇ ਪਿੱਛੇ ਇੱਟਾਂ ਜਿਹੀਆਂ ਥੋੜ੍ਹੀ ਜਿਹੀ ਉਖੜੀਆਂ ਜਿਹੀਆਂ ਪਈਆਂ। ਤਾਂ ਪੱਤਰਕਾਰ ਕਹਿੰਦਾ, ਜੀ ਪਿੱਛੇ ਕੰਧ ਦੇਖੋ, ਹੁਣ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਗਏ, ਹੁਣ ਕੰਧ ਤਾਂ ਠੀਕ ਕਰਾ ਲਓ। ਤਾਂ ਮੇਰੀ ਮਾਂ ਕਹਿੰਦੀ, ਮੈਂ ਜਿਉਂਦੇ ਜੀ ਇਸ ਘਰ 'ਚ ਹਥੌੜਾ ਨਹੀਂ ਚੱਲਣ ਦੇਣਾ। ਜੇ ਭਗਵੰਤ ਨੇ ਘਰ ਪਾਉਣਾ, ਖੇਤ ਪਾ ਲੇ, ਇੱਥੇ ਨਹੀਂ ਹਥੌੜਾ ਚੱਲਣ ਦੇਣਾ। ਉਹ ਕਹਿੰਦੇ ਵੀ ਕੀ ਗੱਲ, ਕਾਰਨ ਕੀ ਹੈ? ਤਾਂ ਮੇਰੀ ਮਾਂ ਨੇ ਕਿਹਾ, ਉਹ ਕਹਿੰਦੀ, ਪੁੱਤ, ਕੀ ਪਤਾ ਹੈ ਕਿਹੜੀ ਕਿਸਮਤ ਵਾਲੀ, ਕਿਹੜੀ ਕਰਮਾਂ ਵਾਲੀ ਇੱਟ ਲੱਗੀ ਹੋਈ ਹੈ ਇਸ ਘਰ 'ਚ ਕਿ ਮੇਰੇ ਮੁੰਡੇ ਨੂੰ ਐਡਾ ਵੱਡਾ ਅਹੁਦਾ ਮਿਲ ਗਿਆ। ਜੇ ਮੈਂ ਹਥੌੜਾ ਚਲਾ ਲਿਆ, ਸਮਝ ਲਓ ਕਿਸਮਤ ਤੇ ਹਥੌੜਾ ਚਲਾਉਂਗਾ। ਤਾਂ ਉਹ ਲੋਕ ਹੈ ਜੀ, ਇਹ ਮਹਿਲਾਂ ਵਾਲੇ ਹੈ। ਤਿਹਾੜ ਜੇਲ੍ਹ 'ਚ ਜਿਹੜੀਆਂ ਇਹਨਾਂ ਦੀਆਂ ਕੰਧਾਂ ਨੇ ਘਰਾਂ ਦੀਆਂ, ਵੀ ਕੋਈ ਆਮ ਬੰਦਾ ਨਾ ਦੇਖ ਜੇ ਸਾਨੂੰ ਕੋਈ। ਆਮ ਲੋਕਾਂ ਨੂੰ ਦੂਰ ਰੱਖੋ, ਹੱਥ ਮਿਲਾ ਕੇ ਸੈਨੀਟਾਈਜ਼ਰ ਨਾਲ ਹੱਥ ਧੋਣ ਵਾਲੇ, ਕਿਤੇ ਕੋਈ ਬਿਮਾਰੀ ਨਾ ਲੱਗ ਜੇ, ਇਹ ਉਹ ਨੇ। ਤੇ ਅਸੀਂ ਜੱਫੀਆਂ ਪਾਉਣ ਵਾਲੇ ਆ, ਅੱਜ ਤਾਂ ਤੁਹਾਡੇ ਨਾਲ ਦੇ ਆ।